ਤੁਹਾਡੀ ਸਟੇਜ ਤੋਂ, ਤੁਹਾਡੀ ਕਾਲਜ ਤੋਂ ਕਾਫੀ ਕਲਾਕਾਰ ਨਿਕਲੇ ਨਾ, ਕਾਫੀ ਐਸਟੈਬਲਿਸ਼ਡ ਵੀ ਹੋਏ। ਤੁਸੀਂ ਵੀ ਇੰਟਰਨੈਸ਼ਨਲ ਲੈਵਲ ਤੱਕ ਜਾ ਕੇ ਪਰਫਾਰਮ ਕੀਤਾ। ਤੁਹਾਡੀ ਉਹਨਾਂ ਕਲਾਕਾਰਾਂ ਨਾਲ ਕਿਹੋ ਜਿਹੀ ਸਾਂਝ ਹੈ ਅੱਜ ਦੀ ਤਰੀਕ ਦੇ ਵਿੱਚ?
ਦੇਖੋ, ਮੈਂ ਸੱਚ ਬੋਲੂੰਗਾ, ਜੇ ਮੈਂ ਕਹਾਂ ਵੀ ਕਲਾਕਾਰੀ ਵਾਲੀ ਸਾਂਝ ਹੈ, ਉਹ ਨਹੀਂ ਹੈਗੀ।
ਹੂੰ
ਮੇਰੀ ਜਿਹੜੀ ਉਹਨਾਂ ਨਾਲ ਭਰਾਵਾਂ ਵਾਲੀ ਸਾਂਝ ਸੀ, ਜੋ ਅਸੀਂ ਜਦੋਂ ਕੁਝ ਵੀ ਨਹੀਂ ਸੀਗੇ, ਜੋ ਜਿਵੇਂ ਦੇ ਸੀ ਉਦੋਂ ਸੀ, ਉਵੇਂ ਹੀ ਅੱਜ।
ਹੂੰ
ਮੈਂ ਇਹ ਕਹਿ ਦੇਵਾਂ ਵੀ ਹਾਂ ਵੀ ਮੈਂ ਕਲਾਕਾਰੀ ਕਰਕੇ ਉਹ ਉਹਨਾਂ ਨਾਲ ਜੁੜਿਆ ਹੋਇਆ ਜਾਂ ਉਹ ਕਲਾਕਾਰੀ ਕਰਕੇ ਮੇਰੇ ਨਾਲ ਜੁੜੇ ਹੋਏ ਆ, ਨਹੀਂ। ਅਸੀਂ ਜਿਵੇਂ ਸਾਡੇ ਪਰਿਵਾਰ ਮਿਲਦੇ ਆਪਸ ਦੇ ਵਿੱਚ, ਉਹ ਉਹ ਮੇਰੇ ਘਰ 'ਚ ਕੋਈ ਫੰਕਸ਼ਨ ਆ ਤਾਂ ਉਹ ਜ਼ਰੂਰ ਆਉਣਗੇ, ਉਹਨਾਂ ਦੇ ਘਰੇ ਕੋਈ ਫੰਕਸ਼ਨ ਆ ਅਸੀਂ ਜਾਵਾਂਗੇ। ਮਤਲਬ ਜੋ ਅਸੀਂ
ਇਹ ਜਿਨ੍ਹਾਂ ਦੀ ਗੱਲ ਹੋ ਰਹੀ ਹੈ ਉਹਨਾਂ ਦਾ ਮੈਂਸ਼ਨ ਵੀ ਕਰ ਦਿਓ।
ਹਾਂ ਸੁੱਖੇ ਹੋਣੀ, ਸੁੱਖ, ਗੁਰੀ, ਡੈਵੀ ਹੈ, ਚਨੌਲੀ ਹੈ ਮੁੰਡਾ, ਮਨੀ ਹੈ, ਤੇ ਸਾਰਿਆਂ ਨਾਲ ਸਾਡਾ ਉਵੇਂ ਭਰਾਵਾਂ ਵਾਲਾ ਪਿਆਰ ਹੈ।
ਹਾਂ ਜੀ,
ਹਾਂ, ਮੈਨੂੰ ਕਦੇ ਕਦੇ ਦੁੱਖ ਵੀ ਲੱਗਦਾ, ਆਪਾਂ ਐਵੇਂ ਝੂਠ ਕਹਿ ਦਈਏ ਵੀ ਮੈਨੂੰ ਇਹ ਲੱਗਦਾ ਹੁੰਦਾ ਕਿ ਮੈਂ ਇਹਨੂੰ ਉਹਨਾਂ ਤੋਂ ਪਿੱਛੇ ਰਹਿ ਗਿਆ, ਤੇ ਜਿੱਥੇ ਮੈਨੂੰ ਉਹ ਕਿਤੇ ਪੁਸ਼ ਕਰ ਸਕਦੇ ਸੀ ਜਾਂ ਮੈਨੂੰ ਫੜ ਕੇ ਅੱਗੇ ਖਿੱਚ ਸਕਦੇ ਸੀ, ਸ਼ਾਇਦ ਉਹਨਾਂ ਨੇ ਨਹੀਂ ਕੀਤਾ। ਉਹਨਾਂ ਦੀ ਵੀ ਕੋਈ ਮਜਬੂਰੀ ਹੋਊਗੀ। ਵੈਸੇ ਵੀ ਇਹ ਲਾਈਨ ਸਾਡੀ ਇੱਦਾਂ ਦੀ ਹੈ, ਕਿਉਂਕਿ ਇੱਥੇ ਤੁਸੀਂ ਬਿਜ਼ੀ ਇੰਨੇ ਹੋ ਜਾਂਦੇ ਹੋ, ਤੁਹਾਨੂੰ ਆਪਣੇ ਆਪ 'ਤੇ ਹੀ ਪਹਿਲਾਂ ਫੋਕਸਡ ਰਹਿਣਾ ਪੈਂਦਾ, ਵੀ ਤੁਹਾਡੇ ਕੋਲ ਇੰਨਾ ਟਾਈਮ ਹੀ ਨਹੀਂ ਹੁੰਦਾ ਕਿ ਤੁਸੀਂ ਆਪਣੇ ਆਪ ਨੂੰ ਛੱਡ ਕੇ ਕਿਸੇ ਨੂੰ ਨਾਲ ਲੈ ਕੇ ਚੱਲੋ।
ਬਿਲਕੁਲ। ਹੂੰ।
ਤੇ ਪਰ ਚਲੋ ਕੋਈ ਨਾ, ਜੋ ਮਹਾਰਾਜ ਨੇ, ਮੈਂ ਉਹੀ ਗੱਲ ਕਰਦਾ ਵੀ ਕਾਮਯਾਬ ਹੋਣਾ ਮੇਰੇ ਲਈ ਮੈਟਰ ਨਹੀਂ ਕਰਦਾ, ਮੇਰੇ ਲਈ ਕਾਬਲ ਹੋਣਾ ਮੈਟਰ ਕਰਦਾ।